ਕਿਸਾਨਾਂ ਦੇ ਵੱਲੋਂ ਅੰਦੋਲਨ ਬਰਕਰਾਰ ਹੈ ਔਰ ਉਸੇ ਦਰਮਿਆਨ ਭਾਨਾ ਸਿੱਧੂ ਵੀ ਇਸ ਅੰਦੋਲਨ ਦਾ ਹਿੱਸਾ ਬਣੇ ਹੋਏ ਨੇ। ਵੱਧ ਚੜ੍ਹ ਕੇ ਭਾਨਾ ਸਿੱਧੂ ਇਸ ਅੰਦੋਲਨ ਦੇ ਵਿੱਚ ਸ਼ਾਮਿਲ ਨੇ ਔਰ ਲਗਾਤਾਰ ਬਿਆਨਬਾਜ਼ੀ ਵੀ ਕਰਦੇ ਨਜ਼ਰ ਆ ਰਹੇ ਹੈ, ਡਿਸਕਸ਼ਨਸ ਦੇ ਵਿੱਚ ਬੈਠਦੇ ਨਜ਼ਰ ਆ ਰਹੇ ਹੈ, ਸ਼ਾਮਿਲ ਹੁੰਦੇ ਨਜ਼ਰ ਆ ਰਹੇ ਆ। ਉਸੇ ਦਰਮਿਆਨ ਭਾਨਾ ਸਿੱਧੂ ਦੁਬਾਰਾ ਇੱਕ ਡਿਸਕਸ਼ਨ ਦਾ ਹਿੱਸਾ ਬਣਦੇ ਨੇ ਔਰ ਉਸੇ ਦੇ ਚੱਲਦੇ ਅਚਾਨਕ ਉੱਥੇ ਇੱਕ ਵਿਵਾਦ ਖੜਾ ਹੋ ਗਿਆ। ਭਾਨਾ ਸਿੱਧੂ ਦੇ ਭਾਸ਼ਣ ਨੇ ਅਚਾਨਕ ਐਡਾ ਵੱਡਾ ਵਿਵਾਦ ਕਿਸ ਤਰ੍ਹਾਂ ਖੜਾ ਕਰ ਦਿੱਤਾ, ਆਓ ਉਹਦੀਆਂ ਕੁਝ ਝਲਕੀਆਂ ਤੁਹਾਨੂੰ ਦਿਖਾਉਂਦੇ ਹਾਂ।
ਸਾਰੇ ਵੱਖ-ਵੱਖ ਪਿੰਡਾਂ ਦੇ ਵਿੱਚ ਮੈਂ ਜਾ ਕੇ ਆਇਆ ਵੀਰੋ, ਇਸ ਕਰਕੇ ਮੈਂ ਤੁਹਾਡੇ ਤੋਂ ਮਾਫੀ ਵੀ ਚਾਹੁੰਦਾ, ਪਰ ਮਾਫੀ ਮੰਗਣ ਵਾਲੀ ਕਿਉਂਕਿ ਮੇਰਾ ਕੋਈ ਨਿੱਜੀ ਲੜਾਈ ਤਾਂ ਹੈ ਨਹੀਂ। ਇਹ ਸਾਰੇ ਆਪਣੇ ਭਰਾਵਾਂ ਦਾ ਅੰਦੋਲਨ ਆ, ਸਾਰੇ ਆਪਣੇ ਭਰਾਵਾਂ ਦੀ ਲੜਾਈ ਆ, ਇਹ ਆਪਣੇ ਪੰਜਾਬ ਦੀ ਲੜਾਈ ਆ, ਆਪਣੀ ਜਵਾਨੀ ਕਿਸਾਨੀ ਬਚਾਉਣ ਦੀ ਲੜਾਈ ਆ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਬਾਈ ਬੋਲੋ ਨਾ ਤੇ ਖੜੇ ਹੀ ਰਹੋ, ਬਸ ਬੋਲੋ ਨਾ। ਮਾਰੇ ਦੋ ਆਪਾਂ ਬਾਈ ਬਣ ਕੇ ਮੇਰਾ ਸਾਰਾ ਮੇਰਾ ਨਾਲ ਗੱਲ ਸਾਥੀ ਬੜੇ ਦੁਖੀ ਜਾਂਦਾ ਪਰ ਸਵੇਰੇ ਵੀ ਬੋਲਦੇ ਵੀ। ਵੀਰੋ ਮੇਰੇ ਭਰਾਵੋ, ਕੋਈ ਨਾ ਖੜੇ ਰਹਿਣ ਦੇ, ਜਿੱਥੇ ਖੜੇ ਹੋ ਜਿੱਥੇ ਖੜ ਜਾਓ, ਬਸ ਗੱਲ ਗੱਲ ਆਪਾਂ ਥੋੜੀ ਸੁਣ ਲਈਏ ਵੀਰ ਬਣ ਕੇ। ਵੀਰੋ ਭਰਾਵੋ, ਨੌਜਵਾਨ ਸਾਥੀਓ, ਗੱਲ ਇਹ ਐਉਂ ਆ ਕਿ ਹੁਣ ਤੁਹਾਡੀ ਜਿਹੜੀ ਪਰਖ ਦੀ ਘੜੀ ਆ, ਪਰਖ ਦੀ ਘੜੀ ਕੀ ਆ ਮੇਰੇ ਵੀਰੋ ਮੇਰੇ ਭਰਾਵੋ? ਲੀਡਰ ਪੰਜਾਬ ਦੇ ਵਿੱਚ ਬਹੁਤ ਨੇ, ਬਹੁਤ ਸਾਰਿਆਂ ਨੇ ਪੰਜਾਬ ਦੀ ਗੱਲ ਕੀਤੀ ਆ, ਲੜਾਈਆਂ ਲੜੀਆਂ ਨੇਗੀਆਂ, ਪਰ ਇੱਕ ਰਾਜਨੀਤਿਕ ਲੀਡਰ ਵੀ ਨੇ ਜਿਹੜੇ ਪਾ ਕੇ ਚਿੱਟੇ ਕੁੜਤੇ ਪਜਾਮੇ ਲੈ ਕੇ ਦਸ ਦਸ ਗਨਮੈਨ ਤੁਰੇ ਫਿਰਦੇ ਨੇ, ਜਿਹੜੇ ਪੰਜਾਬ ਨੂੰ ਲੁੱਟ ਕੇ ਖਾ ਕੇ, ਕੋਈ ਲੀਡਰ ਵੀ ਨਹੀਂ। ਇੱਕ ਲੀਡਰ ਅੱਜ ਤੁਹਾਡੇ ਪੰਜਾਬ ਦੇ ਲਈ ਆਪਣਾ ਸਾਰਾ ਤਨ ਮਨ ਧਨ ਲੇਖੇ ਲਾਈ ਬੈਠਾ, ਅੰਦਰੋਂ ਦਿਲ ਭਰਦਾ ਜਦੋਂ ਕੁਦਰਤ ਕੋਲੇ ਜਾ ਕੇ ਬਹਿਣੇ ਹੋ ਨਾ। ਕੱਲ ਮੈਂ ਦੇਖਿਆ ਜਦੋਂ ਹਾਲਾਤ ਦੇਖੇ ਚੜ੍ਹਦੀ ਕਲਾ ਦੇ ਵਿੱਚ, ਫਿਰ ਵੀ ਜਦੋਂ ਐਂ ਕਹਿੰਦਾ ਨਾ, ਜਦੋਂ ਅੱਖਾਂ ਮੀਚੀਆਂ ਹੁੰਦੀਆਂ ਨੇ ਬਾਪੂ ਦੀਆਂ, ਐਂ ਕਹਿੰਦਾ ਚੜ੍ਹਦੀ ਕਲਾ ਦੇ ਵਿੱਚ। ਅੱਜ ਇੱਕੀ ਦਿਨ ਹੋ ਗਏ ਭਰਾਵੋ, ਜਮਾ ਐਨ ਸਰੀਰ ਹੀ ਸਰੀਰ ਨੂੰ ਖਾਈ ਜਾਂਦਾ, ਹਾਲਾਤ ਬੜੇ ਮਾੜੇ ਨੇ। ਜੇ ਤੁਸੀਂ ਕੱਲ ਨੂੰ ਪਰਸੋਂ ਨੂੰ ਚਾਰ ਦਿਨਾਂ ਪੰਜ ਦਿਨਾਂ ਸੰਘਰਸ਼ ਤੇਜ਼ ਕਰਕੇ ਸਰਕਾਰ ਸਰਕਾਰ ਤੇ ਦਬਾਅ ਬਣਾ ਲਓਗੇ, ਪਰ ਫਿਰ ਵੀ ਜਿਹੜਾ ਸਰੀਰ ਉਹ ਤਾਂ ਲੇਖੇ ਤੁਹਾਡੇ ਲੱਗ ਚੁੱਕਿਆ ਹੁੰਦਾ, ਉਹਦਾ ਸਰੀਰ ਤਾਂ ਤੁਹਾਡੇ ਲੇਖੇ ਲਾ ਚੁੱਕਿਆ ਭਰਾਵੋ, ਕਿਉਂਕਿ ਉਹ ਸਰੀਰ ਠੀਕ ਹੋਣ ਵਾਲਾ ਨਹੀਂ ਹੈਗਾ। ਉਹਨੇ ਤੁਹਾਡੇ ਆਪਣੇ ਸਰੀਰ ਆਪਣਾ ਤਨ ਮਨ ਧਨ ਲੇਖੇ ਲਾਤਾ। ਇਹ ਇਹਨੂੰ ਕਿਹਾ ਜਾਂਦਾ ਲੀਡਰ ਜਿਹੜਾ ਆਪਣਾ ਆਪ ਸਮਰਪਿਤ ਕਰਦੇ, ਆਪਣਾ ਆਪ ਸਾਰਾ ਕੁਝ ਸਮਰਪਿਤ ਕਰਦੇ। ਇਹ ਖਾ ਗਏ ਪੰਜਾਬ ਨੂੰ ਲੁੱਟ ਕੇ, ਆਪਾਂ ਉਹਨਾਂ ਨੂੰ ਲੀਡਰ ਕਹੀ ਜਾਂਦੇ ਵੀਰੋ, ਜਿਨ੍ਹਾਂ ਨੇ ਇੰਨਾ ਪੈਸਾ ਇਕੱਠਾ ਕਰ ਲਿਆ, ਘਰ ਭਰ ਲਿਆ, ਸਾਰੇ ਕੁਝ ਕਰ ਲਿਆ। ਇਹ ਲੀਡਰ ਕਹਾਉਣ ਦੇ ਲਾਇਕ ਹੀ ਨਹੀਂ ਹੈਗੇ ਯਾਰ। ਕਿਹੜੀਆਂ ਕਿਹੜੀਆਂ ਪਾਰਟੀਆਂ ਦੀ ਗੱਲ ਕਰਾਂ, ਬਾਦਲਾਂ ਕਾਂਗਰਸਾਂ ਦੇ ਸਾਰੇ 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 ਪੰਜਾਬ ਨੂੰ ਖਾਊ ਟੋਲਾ ਇਕੱਠਾ ਹੋਇਆ ਹੋਇਆ ਵੀਰੋ। ਇਸ ਕਰਕੇ ਪੰਜਾਬ ਦੇ ਲੋਕੋ, ਤੁਸੀਂ ਹਮੇਸ਼ਾ ਹੀ ਅਣਖੀ ਲੋਕ ਹੋ, ਤੁਸੀਂ ਹਰ ਇੱਕ ਨੂੰ ਵਗਾਰਿਆ ਜਿਹੜਾ ਇੱਥੇ ਜਿਹੜਾ ਵੀ ਇੱਥੇ ਧਰਤੀ ਤੇ ਚੜ੍ਹ ਕੇ ਆਇਆ। ਪਰ ਅੱਜ ਵੀਰੋ ਬੁੱਢਾ ਜਰਨੈਲ ਦਾ ਤੁਹਾਨੂੰ ਸਾਰਿਆਂ ਨੂੰ ਸਾਥ ਦੇਣ ਦਾ ਹੱਕ ਬਣਦਾ। ਤੁਸੀਂ ਪੋਤੇ ਦੀ ਫੋਟੋ ਦੇਖ ਕੇ ਐਡਾ ਉੱਥੇ ਬੈਠਾ ਐ ਫੋਟੋ ਕੋਲੇ ਜਗ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਪੋਤਾ ਪੁੱਤਰ ਉਹਦਾ ਰੋਈ ਜਾਂਦਾ।
ਗਾਹਾਂ ਉਹਦੇ ਬੱਚੇ, ਗਾਹਾਂ ਭੈਣਾਂ ਕਿੰਨੀਆਂ ਰੋਈ ਜਾਂਦੀਆਂ ਨੇ, ਕਿਉਂਕਿ ਉਹ ਯੋਧੇ ਨੇ ਤਾਂ ਸਿਰੜੀ ਯੋਧਾ ਉਹਨਾਂ ਦਾ ਤੁਹਾਡੇ ਲਈ ਧਾਰ ਲਿਆ ਵੀਰੋ। ਅੱਜ ਸਾਰੀਆਂ ਜਥੇਬੰਦੀਆਂ ਬਹੁਤ ਸਾਰੇ ਨਿਕਲ ਚੁੱਕੀਆਂ ਨੇਗੀਆਂ, ਜਿਹੜੇ ਰਹਿ ਗਏ ਉਹਨਾਂ ਦੇ ਵੀ ਚਰਨਾਂ ਦੇ ਵਿੱਚ ਬੇਨਤੀ ਕਰਦਾ। ਹੁਣ ਤੁਸੀਂ ਮੈਨੂੰ ਦੱਸੋ ਕਾਹਦਾ ਤੁਹਾਨੂੰ ਸਰਟੀਫਿਕੇਟ ਚਾਹੀਦਾ? ਤੁਸੀਂ ਕਹਿੰਦੇ ਹੋ ਸਾਡੀ ਜਿਹੜੀ ਲੜਾਈ ਅਧੂਰੀ ਛੱਡ ਕੇ ਉਹ ਲੜਾਈ ਨੂੰ ਲੜਨ ਲਈ ਆ ਆਜ਼ਾਦ ਜਥੇਬੰਦੀ ਬੈਠੀ ਹੈ, ਸਾਰੇ ਜਥੇਬੰਦੀ ਦੇ ਆਗੂ ਸਾਹਿਬਾਨ, ਜਿਹੜੇ ਤੁਸੀਂ ਲੜਾਈ ਅਧੂਰੀ ਛੱਡ ਕੇ ਹੋ, ਆਜ਼ਾਦ ਜਥੇਬੰਦੀ ਹੋਈ, ਕ੍ਰਾਂਤੀਕਾਰੀ ਜਿੰਨੀਆਂ ਵੀ ਉੱਥੇ ਜਥੇਬੰਦੀਆਂ ਬੈਠੀਆਂ ਨੇਗੀਆਂ, ਉਹ ਅਧੂਰੀ ਲੜਾਈ ਨੂੰ ਜਿਹੜੀ ਤੁਸੀਂ ਛੱਡ ਕੇ ਉਹਨੂੰ ਇਹ ਲੜਾਈ ਲੜਨ ਨੂੰ ਇਹ ਜਥੇਬੰਦੀ ਨੇ ਪਹਿਲ ਕੀਤੀ ਹੈ।
ਬਾਈ ਬਾਈ ਇੱਕ ਸਵਾਲ ਆ, ਕਰ ਸਕਦਾ?
ਹਾਂਜੀ ਹਾਂਜੀ
ਤੁਸੀਂ ਇਹ ਕਿਹਾ ਸੀਗਾ ਵੀ ਕਿਸੇ ਵੀ ਰਾਜਨੀਤਿਕ ਬੰਦੇ ਨੂੰ ਅਸੀਂ ਜੇ ਡੱਲੇਵਾਲ ਦੀ, ਚੁੱਪ ਕਰੋ ਯਾਰ, ਸਵਾਲ ਆ ਬਾਈ, ਇੱਕ ਮਿੰਟ, ਅਰੇ ਤੇਰੇ ਮੈਂ ਹਰੇਕ ਵੀਡੀਓ ਦੇਖ ਲਾ।
ਹਾਂਜੀ ਕਰ ਲੈਂਦੇ ਕੋਈ ਨਾ ਬਾਈ, ਕਰ ਲੈਣ ਦੇ ਯਾਰ, ਕਰ ਲੈਂਦੇ ਕੋਈ ਨਾ। ਹਾਂ ਹਾਂਜੀ
ਤੁਸੀਂ ਇਹ ਇੱਕ ਬਿਆਨ ਦਿੱਤਾ ਸੀਗਾ ਵੀ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਹੈ ਹੈ ਤਾਂ ਅਸੀਂ ਕਿਸੇ ਵੀ ਰਾਜਨੀਤਿਕ ਬੰਦੇ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ।
ਹਾਂਜੀ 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 ਹਾਂਜੀ
ਓਕੇ, ਉਸ ਤੋਂ ਬਾਅਦ ਜਿਹੜੀ ਸਾਡੇ ਪਿੰਡਾਂ 'ਚ ਪੰਚਾਇਤਾਂ ਨੇ ਬਣੀਆਂ ਹੋਈਆਂ, ਪੰਚਾਇਤਾਂ ਬਣੀਆਂ ਹੋਈਆਂ ਨੇ ਸਾਡੇ ਪਿੰਡਾਂ 'ਚ, ਹੈ ਬਣੀਆਂ ਹੋਈਆਂ, ਤੇ ਉਹ ਪਤਾ ਹੀ ਉਹ ਪ੍ਰਚਾਰ ਕੀ ਕਰਦੀਆਂ ਨੇ?
ਹਾਂਜੀ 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 ਹਾਂਜੀ
ਉਹ ਪ੍ਰਚਾਰ ਇਹ ਕਰਦੀਆਂ ਨੇ ਵੀ ਹਾਲ ਸਾਨੂੰ ਤਾਂ ਅਮਨ ਅਰੋੜੇ ਨੇ ਦਿੱਤਾ ਕੁਛ।
ਹਾਂਜੀ। ਵੈਰੀ ਗੁੱਡ, ਮੈਂ ਸਿੱਧੀ ਜਵਾਬ ਦਿੰਦਾ, ਬਸ ਆ ਗਿਆ ਤੇਰਾ ਜਵਾਬ।
ਭਾਈ ਬਣ ਕੇ ਜਵਾਬ ਦੇ।
ਮੈਂ ਜਵਾਬ ਦਿੰਦਾ। ਇਹਨਾਂ ਨੇ ਇਹ ਇੱਕ ਮਿੰਟ ਖੜ ਵੀਰੇ, ਹੁਣ ਮੈਨੂੰ ਬੋਲ ਲੈਣ ਦੇ, ਸਾਰੀਆਂ ਸੰਗਤਾਂ ਸੁਣ ਲਈ ਬੈਠੇ ਨੇ ਭਰਾ ਬਣ ਕੇ।
ਚੁੱਪ ਕਿਉਂ ਕਰਾਂ ਯਾਰ? ਚੁੱਪ ਕਰ ਜਾ ਕਹਿੰਦੇ, ਪਹਿਲੇ ਚੁੱਪ ਕਰ ਜਾ ਕਹਿੰਦੇ, ਤੂੰ ਚੁੱਪ ਕਰਨਾ ਸੀਗਾ।
ਕੋਈ ਨਾ, ਬਸ ਹੁਣ ਹੁਣ ਬੋਲ ਲੈ ਤੂੰ, ਹੁਣ ਇੱਕ ਮਿੰਟ ਖੜਤਾ ਜਾ, ਮੈਂ ਉਸੇ ਚੀਜ਼ ਤੇ ਜਵਾਬ ਦਿੰਦਾ, ਇੱਕ ਮਿੰਟ ਖੜ ਜਾ ਵੀਰ ਬਣ ਕੇ।
ਬੋਲੋ ਕੋਈ ਨਾ ਕੋਈ
ਉਹ ਭਰਾ ਬਣ ਕੇ ਲੜਨਾ ਪਿਓ ਯਾਰ, ਉਹ ਬਾਈ ਬਣ ਕੇ ਲੜਾਈ ਕੀ ਆ ਯਾਰ ਆਪਣੀ।
ਬਾਈ ਯਾਰ ਸਵਾਲ ਹੀ ਕਰਿਆ, ਸਵਾਲ ਹੀ ਕਰਿਆ ਬਾਈ, ਬੋਲਾ
ਬਾਈ ਤੂੰ ਚੁੱਪ ਕਰ ਜਾ ਯਾਰ, ਵੱਡੇ ਬਾਈ ਬਣ ਕੇ ਚੁੱਪ ਕਰ ਜਾ, ਸਾਰਾ ਮੇਲਾ ਹੀ ਵਿਛੜ ਗਿਆ ਯਾਰ।
ਬਾਈ ਚੁੱਪ ਕਰ ਜਾ
ਬਾਈ ਚੁੱਪ ਕਰੋ ਯਾਰ, ਹੱਥ ਬੰਨ ਕੇ ਬੇਨਤੀ ਆ ਯਾਰ, ਬਾਈ ਬਣ ਕੇ ਯਾਰ।
ਬੋਲ
ਉਹ ਹੋ ਗਿਆ ਚੁੱਪ, ਹੋ ਚੁੱਪ ਹੋ ਗਿਆ, ਚੁੱਪ ਹੋ ਗਿਆ ਬਾਈ, ਚੁੱਪ ਹੋ ਗਿਆ ਬਾਈ ਬਣ ਕੇ ਚੁੱਪ ਹੋ ਗਿਆ ਯਾਰ, ਬਾਈ ਬਣ ਕੇ ਚੁੱਪ ਹੋ ਗਿਆ, ਹੁਣ ਖੜ ਜਾ ਵੀਰ
ਵੀਰੇ, ਵੀਰੇ ਚੁੱਪ ਕਰ ਜਾ, ਬਾ ਚੁੱਪ
ਬੰਦੇ ਤਾਂ ਚਮਚਾ ਬਣਿਆ ਬੈਠੀਆਂ ਨੇ ਸਰਕਾਰ ਦੀਆਂ।
ਬਣ। ਓਏ ਚੁੱਪ ਕਰ ਜਾ ਯਾਰ, ਤੇਰੇ ਕਰਕੇ ਸਾਰੇ ਬੰਦੇ ਹੋਰ ਬੋਲਣਗੇ ਯਾਰ, ਵੀਰ ਬਣ ਕੇ ਯਾਰ।
ਬਾਈ। ਉਹ ਬੰਟੀ
ਚੱਲ ਬਾਈ ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਚੁੱਪ ਹੋ ਗਿਆ ਬਾਈ, ਤੂੰ ਬੋਲੀ ਮੈਂ।
ਜਵਾਬ ਦੇ, ਜਵਾਬ ਦੇ ਬਾਈ,
ਯਾਰ ਮੈਂ ਮੁੱਖ ਮੰਤਰੀ ਦਾ ਸਵਾਲ ਦਾ ਜਵਾਬ ਦੇਣ ਮੈਂ ਲੜੀ ਜਾਣਾ ਜਿਹੜੇ ਜੋਗਰਾ ਯਾਰ, ਮੈਂ ਬੋਲੀ ਦਾ ਜਾਣਾ, ਤੂੰ ਕੱਲਾ ਕਿਉਂ
ਕਮਾਲ ਦੀ ਗੱਲ ਹੈ।
ਉਹ ਦਿੰਦਾ ਜਵਾਬ, ਚੁੱਪ ਤਾਂ ਕਰ।
ਖਰਾਬ ਕਰੀ ਜਾਂਦਾ ਸਾਰਾ ਸਿਸਟਮ ਯਾਰ।
ਕਰੋ, ਚੁੱਪ ਕਰੋ। ਓਕੇ ਓਕੇ,
ਮੈਂ ਤਾਂ ਤੁਹਾਡੇ ਲਈ ਜੇਲ੍ਹਾਂ ਥਾਣੇ ਸਾਰਾ ਕੁਝ ਦੇਖ ਲਿਆ ਯਾਰ,
ਬੋਲ ਬਾਈ। ਬਾਈ ਸਵਾਲ ਦਾ ਜਵਾਬ ਚਾਹੀਦਾ।
ਦਿੰਨਾ ਮੈਂ
ਦੇ ਰਿਹਾ ਦੇ ਰਿਹਾ
ਯਾਰ। ਮੇਰਾ Bhagwant Mann ਦਾ ਅਮਨ ਰੋਡ ਮਾਸੀ ਦਾ ਮੁੰਡਾ ਪਤਾ, ਅਮਨ ਰੋਡ ਦੇ ਸਾਰੇ ਥਾਵਾਂ ਝੁੱਗਾ ਪਾੜ ਕੇ ਆਇਆ। ਅਮਨ ਰੋੜਾ ਕੀ ਹੈ? ਇਹ ਸਾਰੇ ਜਿਹੜੇ ਲੀਡਰ ਨੇ ਅਮਨ ਰੋੜੇ ਵਰਗੇ, ਚਾਹੇ ਅਮਨ ਰੋਡ ਦੀ ਗੱਲ ਕਰ ਲੈ, ਚਾਹੇ ਇਹਨਾਂ ਨੇ ਜਿਹੜਾ ਤੂੰ ਵੱਡਾ ਜਿਹੜਾ ਆਪਦੇ ਆਪ ਨੂੰ ਆਜ਼ਾਦੀ ਘਲਾਟਾ ਕਹਾਉਣ ਵਾਲਾ Bhagwant Mann ਦੀ ਗੱਲ ਕਰ ਲੈ। ਇਹ ਚਾਰ ਦਿਨਾਂ ਨੂੰ, ਅੱਜ ਤੋਂ ਦਸ ਦਿਨਾਂ ਨੂੰ ਬਾਈ ਤੁਹਾਨੂੰ ਮੈਂ ਕਹਿ ਕੇ ਜਾਂਦਾ ਬਾਈ, ਤੁਸੀਂ ਸੱਤ ਵਜੇ ਜਿੰਨੇ ਵੀ ਲੋਕ ਖੜੇ ਹੋ, ਇਹ ਦਸ ਦਿਨਾਂ ਨੂੰ ਜਾ ਕੇ ਕੇਜਰੀਵਾਲ ਦੇ ਨਲੀਆਂ ਚੱਟਣਗੇ ਉੱਥੇ ਦਿੱਲੀ ਦੇ ਵਿੱਚ ਚੋਣਾਂ ਨੇ।
ਮੈਂ ਪਿੱਛੇ ਹੋਈ ਬਾਈ।
ਸੁਣ ਲੈ ਬਾਈ ਯਾਰ ਹੁਣ ਸਾਰੀਆਂ ਗੱਲਾਂ ਯਾਰ, ਇੱਕ ਮਿੰਟ ਬਾਈ,
ਬਾਈ। ਪੰਚਾਇਤ ਪੰਚਾਇਤ ਔਰ
ਇਹ ਤੁਸੀਂ ਚਮਚੇ ਹੋ aam admi party, ਸੁਣ ਲਾ ਵੀਰੇ, ਨਾ ਇਹ ਭਾਨਾ ਸਿੱਧੂ ਆ, ਨਾ ਤੇਰੇ bhagwant mann ਤੋਂ ਝੁਕਿਆ, ਨਾ ਤੇਰੇ ਅਮਨ ਅਰੋੜਾ ਤੋਂ ਝੁਕਿਆ। ਭਾਨੇ ਸਿੱਧੂ ਦੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਨੀ, ਤੇਰੇ bhagwant mann ਦੀ ਮੰਜੀ ਬੜੀ ਠੋਕੇ ਤੇ ਠੋਕੂਗਾ।
ਕੱਟ ਕੇ ਚਲਾ, ਕੱਟ ਕੇ
ਤੂੰ ਕਿਹੜੀਆਂ ਗੱਲਾਂ ਕਰਦਾ? bhagwant mann ਹੁੰਦਾ ਕੀ ਆ? ਝਾੜੂ ਵਾਲਾ ਝਾੜੂ ਦਾ ਕੱਟੇ ਸੁੱਟ ਤੂੰ ਥੋੜੇ ਦੋ ਦੋ ਜਿਹੜਾ punjab ਖਾ ਕੇ ਰੱਖਤਾ ਦੋਗਲਾ ਆੜ ਚ। ਇਹ ਦੋਗਲਾ ਨੇ, ਝਾੜੂ ਵਾਲੇ ਦੋਗਲਾ ਨੇ ਸਾਡਾ punjab ਦੀ ਪੱਟੀ ਮੈਸ ਕਰਕੇ ਰੱਖਤੀ, ਬਰਬਾਦ ਕਰ ਬਰਬਾਦੀ ਕਰਕੇ ਰੱਖਤੀ।
ਓਏ
ਇੱਕ ਮਿੰਟ ਮੇਰੇ, ਖੜੋ ਖੜੋ,
ਓ ਬਾਈ ਯਾਰ, ਸਾਈਡ ਤੇ ਰਹੋ ਯਾਰ।
ਕੋਈ ਨਾ ਕੋਈ ਨਾ, ਚੱਲਣ ਦੇ ਮੇਰੇ ਵੀਰੋ, ਮੇਰੇ ਭਰਾਵੋ,
ਓਏ ਪਰੇ ਹਟ ਯਾਰ।
ਕੋਈ ਨਾ ਕੋਈ ਨਾ,
ਓਏ ਪਰੇ।
ਚੱਲਣ ਦੇ, ਕੋਈ ਨਾ, ਤੇ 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 ਸਾਰੇ ਤੇ
ਓਏ ਬਾਂਟੀ ਕਿੱਥੇ ਆ ਯਾਰ? ਓਏ ਬਾਂਟੀ ਕਿੱਥੇ ਆ ਯਾਰ? ਓਏ ਬਾਈ ਸਾਈਡ, ਬਾਈ ਸਾਈਡ ਤੇ ਹੋ ਜਾ ਯਾਰ।
ਚਲਾਓ ਚਲਾਓ ਚਲਾਓ। ਕੋਈ ਕਿਸੇ ਚੀਜ਼ ਤੋਂ ਭਾਨਾ ਸਿੱਧੂ ਨਾ ਡਰ ਘਬਰਾ। ਇੱਕ ਮਿੰਟ ਖੜ ਜਾਓ, ਸੁਣ ਲਓ, ਮੈਂ ਚਲਾ ਮੈਂ ਬਾਲ ਬਾਲ ਬਣਾ ਬਾਈ, ਬਾਲ ਬਣਾ, ਬਾਲ ਬਣਾ,
ਓ ਬਾਈ ਬਹਿ ਜਾਓ ਯਾਰ, ਬਹਿ ਓ ਬਹਿ ਜਾਓ ਬਾਈ।
ਬਾਲ ਬਣਾ, ਬਾਲ ਬਣਾ, ਹੈਲੋ, ਬਾਲ ਬਣਾ ਬਾਈ, ਬਾਲ ਬਣਾ। ਸੁਣ ਲਓ ਨੌਜਵਾਨੋ, ਮੇਰੇ ਵੀਰੋ, ਮੇਰੇ ਭਰਾਵੋ, ਤੁਹਾਡੇ punjab ਦੀ ਲੜਾਈ ਹੈ, ਤੁਹਾਡੀ ਧਰਤੀ ਬਚਾਉਣ ਦੀ ਲੜਾਈ ਹੈ। ਇਸ ਕਰਕੇ ਨੌਜਵਾਨੋ, ਮੇਰੇ ਭਰਾਵੋ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨ ਆਇਆ ਕਿ ਅੱਜ ਤੁਹਾਡੇ ਏਕਤਾ ਨੇ ਸਰਕਾਰਾਂ ਨੂੰ ਬਾਣੀ ਪਾ ਕੇ ਰੱਖਤਾ। ਮੇਰੇ ਵੀਰੋ, ਮੇਰੇ ਭਰਾਵੋ, ਚੁੱਪ ਕਰ ਜਾਓ ਹੁਣ, ਉਹ ਟੇਕਿਆ ਕੰਮ ਟੇਕਿਆ।
ਸਰਕਾਰਾਂ ਨੂੰ ਭਰਾਵੋ ਬਾਣੀ ਪਾ ਕੇ ਰੱਖਤਾ ਤੁਹਾਡੀ ਏਕਤਾ ਨੇ। ਅੱਜ ਪੰਜਾਬ ਸਰਕਾਰ ਦਾ ਡੀਜੀਪੀ, ਸਾਰੇ ਸੈਂਟਰ ਤੇ ਬੰਦੇ ਬੈਠੇ ਰਹੇ ਨੇ ਕਿ ਡੱਲੇਵਾਲ ਸਾਹਿਬ ਦੇ ਮਿੰਨਤਾਂ ਕੱਢ ਕੇ ਹਟ ਗਏ ਕਿ ਡੱਲੇ ਪ੍ਰਧਾਨ ਸਾਹਿਬ ਆਪਣਾ ਮਰਨ ਵਰਤ ਤੋੜ ਦੋ। ਉਹਨੇ ਇੱਕ ਗੱਲ ਕਹਿਤੀ ਕਿ ਮੇਰੀ ਜਿਹੜੀ ਇਹ ਸਰੀਰ ਆ, ਇਹ ਕਿਸਾਨੀ ਮਜ਼ਦੂਰੀ ਦੇ ਲੇਖੇ ਆ। ਭਰਾਵੋ, ਆਪਾਂ ਕਿੱਡਾ ਵੱਡਾ ਸੰਤਾਪ ਹੰਢਾ ਕੇ ਹਟਿਆ ਪਿੱਛੇ ਜੇ ਡੇਢ ਡੇਢ ਮਹੀਨਾ ਆਪਾਂ ਮੰਡੀਆਂ ਦੇ ਵਿੱਚ ਰੁਲੇ ਆ, ਦਸ ਦਸ ਪੰਦਰਾਂ ਪੰਦਰਾਂ ਕਿਲੋ ਕੁਇੰਟਲ ਮਗਰ ਆਪਣਾ ਝੋਨਾ ਕੱਟਿਆ ਗਿਆ ਕਿਸਾਨਾਂ ਦਾ। ਭਰਾਵੋ, ਮਜ਼ਦੂਰਾਂ ਦਾ ਦੋ ਦੋ ਮਹੀਨੇ ਮਜ਼ਦੂਰ ਮੰਡੀਆਂ ਦੇ ਵਿੱਚ ਰੁਲੇ ਨੇ। ਇਸ ਕਰਕੇ ਚਾਹੁੰਦੇ ਨੇਗੇ ਕਿ ਇਹ ਜਿਹੜੀਆਂ ਸਰਕਾਰਾਂ ਨੇਗੀਆਂ ਸਾਡੀਆਂ ਆਉਣ ਵਾਲੇ ਸਮੇਂ ਦੇ ਵਿੱਚ ਫਸਲਾਂ ਨਹੀਂ ਕਿਸੇ ਨੇ ਖਰੀਦਣੀਆਂ। ਜੇ ਆਪਾਂ ਨਿਕਲ ਕੇ ਪੰਜਾਬ ਦੀ ਲੜਾਈ ਨਾ ਲੜੀ, ਮੇਰੇ ਵੀਰੋ, ਮੇਰੇ ਭਰਾਵੋ, ਮੇਰੇ ਵੀਰੋ, ਸਤਿਕਾਰਯੋਗ ਭਰਾਵੋ, ਅੱਜ ਤੁਹਾਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਸਾਥ ਦੇਣ ਦੀ ਲੋੜ ਆ। ਸਾਰੀਆਂ ਜਿੰਨੀਆਂ ਵੀ ਸਤਿਕਾਰਯੋਗ ਜਥੇਬੰਦੀਆਂ ਨੇ, ਮੇਰੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਇਹ ਜਿਹੜੀ ਆਪਾਂ ਦਿੱਲੀ ਦੇ ਵਿੱਚ ਅਧੂਰੀ ਲੜਾਈ ਛੱਡ ਕੇ ਆਏ ਆ, ਉਸੇ ਹੀ ਲੜਾਈ ਨੂੰ ਅੱਗੇ ਵਧਾ ਰਹੇ ਹਾਂ, ਉਸੇ ਲੜਾਈ ਨੂੰ। ਅੱਜ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜੇ ਬਿੱਲ ਆਪਾਂ ਵਾਪਸ ਕਰਾਏ ਸੀ, ਉਹ ਸੈਂਟਰ ਗਵਰਨਮੈਂਟ ਦੁਬਾਰਾ ਫਿਰ ਲੈ ਕੇ ਆ ਰਹੀ, ਦੁਬਾਰਾ ਫਿਰ ਉਹ ਬਿੱਲ ਲੈ ਕੇ ਆ ਰਹੀ ਹੈ। ਭਰਾਵੋ, ਪੰਜਾਬ ਦੀ ਖੇਤੀਬਾੜੀ ਨੂੰ ਉਜਾੜਨ ਤੇ ਲੱਗੇ ਹੋਏ ਨੇ। ਆਪਾਂ ਇਸ ਕਰਕੇ ਚਾਹੁੰਦੇ ਹਾਂ, ਮੇਰੇ ਵੀਰੋ, ਮੇਰੇ ਭਰਾਵੋ, ਆਪਾਂ ਇਕੱਠੇ ਹੋ ਕੇ ਇਕੱਠੇ ਹੋ ਕੇ ਲੜਾਈ ਲੜੀਏ, ਆਪਾਂ ਆਪਣੇ ਜ਼ਮੀਨਾਂ ਬਚਾਈਏ, ਆਪਾਂ ਆਪਣਾ ਖੇਤੀਬਾੜੀ ਢਾਂਚਾ ਬਚਾਈਏ। ਮੇਰੇ ਭਰਾਵੋ, ਮੇਰੇ ਵੀਰੋ, ਚੁੱਪ ਕਰ ਜਾਓ ਬਾਈ ਹੁਣ ਦੋ ਕੁ ਮਿੰਟ।
ਉਰੀ ਖੜ ਕੇ ਰਹੋ।
ਦੇਖੋ ਵੀਰੋ, ਗੱਲ ਪਤਾ ਕੀ ਆ? ਤੁਸੀਂ ਇੱਕ ਮੈਨੂੰ ਗੱਲ ਦੱਸੋ ਬਾਈ, ਮੈਂ ਤੁਹਾਡੇ ਵਿੱਚ ਖੜਾ, ਮੈਂ ਨੌਜਵਾਨਾਂ ਦੀ ਲੜਾਈ ਸਿਰ ਧੜ ਦੀ ਬਾਜੀ ਲੜਾ ਕੇ ਲੜਾਈ ਲੜਾਈ ਲੜੀ।
ਵਾਹ।
ਇੱਕ ਸੌ ਵੀਹ ਤੀਹ ਕਰੋੜ ਰੁਪਇਆ ਮੈਂ ਅੱਜ ਤੱਕ ਨੌਜਵਾਨਾਂ ਦਾ ਕਢਾ ਚੁੱਕਿਆ। ਜਦੋਂ ਨੌਜਵਾਨ ਮੇਰੇ ਕੋਲੇ ਆਉਂਦੇ ਨੇ ਨਾ, ਕਹਿੰਦੇ ਨੇ ਕਿ ਸਾਡਾ ਪੰਜਾਬ ਦੇ ਹਾਲਾਤ ਬੜੇ ਖਰਾਬ ਹੋ ਗਏ। ਪਰ ਜੇਕਰ ਹਾਲਾਤ ਖਰਾਬ ਹੋ ਗਏ ਭਰਾਵੋ, ਸੁਧਾਰਨੇ ਕਿਹਨੇ ਆ? ਉਧਰੋਂ ਅਮਰੀਕਾ, ਕੈਨੇਡਾ ਸਾਨੂੰ ਸਾਰੇ ਕੱਢਣ ਨੂੰ ਫਿਰਦੇ ਨੇਗੇ। ਭਰਾਵੋ, ਪੰਜਾਬ ਤੁਹਾਡਾ ਧਰ ਪੰਜਾਬ ਤੁਹਾਡਾ ਘਰ ਹੈ, ਇਸ ਘਰ ਨੂੰ ਸਵਾਰਨ ਲਈ ਤੁਹਾਨੂੰ ਸਾਰਿਆਂ ਨੂੰ ਅੱਗੇ ਆਉਣਾ ਪੈਣਾ ਹੈ। ਅੱਜ ਸਾਡੇ ਨੌਜਵਾਨ, ਅਸੀਂ ਸਾਡੇ ਅੱਲੇ ਪੱਲੇ ਕੱਖ ਨਹੀਂ ਨਾ ਸਾਡੀਆਂ ਸਰਕਾਰਾਂ ਨੇ। ਉਹ ਸਾਡੇ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠੇ ਨੇ। ਸਾਡੀ ਕੌਮ ਦੀ ਗੱਲ ਕਰਨ ਵਾਲੇ, ਸਾਡੀ ਪੰਜਾਬ ਦੀ ਗੱਲ ਕਰਨ ਵਾਲੇ, ਇਹਨਾਂ ਸਰਕਾਰਾਂ ਨੇ ਐਨਐਸਏ ਲਾਇਆ। ਇਹਨਾਂ ਨੂੰ ਰੱਬ ਨੇ ਮਾਫ ਨਹੀਂ ਕਰਨਾ, ਇਹਨਾਂ ਨੂੰ ਰੱਬ ਨੇ ਇਹਨਾਂ ਨੂੰ ਰੱਬ ਨੇ ਮਾਫ ਨਹੀਂ ਕਰਨਾ ਜਿਹਨਾਂ ਨੇ ਸਾਡੇ ਨੌਜਵਾਨ ਅੱਜ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਧੱਕੇ ਨੇ। ਮੇਰੇ ਵੀਰੋ, ਮੇਰੇ ਭਰਾਵੋ, ਆਪਾਂ ਨੂੰ ਇਹ ਪੰਜਾਬ ਦੀ ਲੜਾਈ ਲੜਨੀ ਪੈਣੀ ਹੈ। ਆਪਣੇ ਉੱਪਰ ਇਹ ਜਿਹੜੇ ਕਿ ਸਾਰੇ ਐਸਐਸ ਆਰਐਸਐਸ ਦੇ ਬੰਦੇ ਨੇ ਕਿ ਸਾਰੇ ਪੰਜਾਬ ਦੇ ਵਿੱਚ ਆਰਐਸਐਸ ਦੀ ਸਰਕਾਰ ਆ ਇਸ ਸਮੇਂ ਪੰਜਾਬ ਦੇ ਵਿੱਚ। ਸਮਝੋ ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ, ਆਪ ਦੇ ਵਿੱਚ ਲੜੀ ਜਾਂਦੇ ਹੋ, ਪਾਰਟੀ ਪਿੱਛੇ ਲੜੀ ਜਾਂਦੇ ਹੋ। ਤੁਸੀਂ ਗੁਲਾਮ ਹੋ, ਤੁਹਾਡਾ ਕੋਈ ਅਫਸਰ ਨਹੀਂ ਹੈਗਾ, ਤੁਹਾਡਾ ਕੋਈ ਗੱਲ ਕਰਨ ਵਾਲਾ ਨਹੀਂ ਹੈਗਾ ਪੰਜਾਬ ਦੇ ਵਿੱਚ। ਤੁਸੀਂ ਦੱਸੋ ਕਿੱਥੇ ਆਜ਼ਾਦ ਹੋ? ਜਿਹੜਾ ਨੌਜਵਾਨ ਪੰਜਾਬ ਦੀ ਗੱਲ ਕਰਦਾ, ਜਾਂ ਸਰਕਾਰਾਂ ਮਰਵਾਉਂਦੀਆਂ ਨੇ ਜਾਂ ਜੇਲ੍ਹਾਂ 'ਚ ਸਟਾਉਂਦੀਆਂ ਨੇ, ਮੈਨੂੰ ਦੱਸੋ।
ਤੁਸੀਂ ਮੈਨੂੰ ਜਵਾਬ ਦਿਓ ਇਸ ਚੀਜ਼ ਦਾ ਮੇਰੇ ਵੀਰੋ, ਮੇਰੇ ਭਰਾਵੋ। ਤੁਸੀਂ ਕਿਹੜੀ ਗੱਲ ਤੇ ਤੁਸੀਂ ਇੱਕ ਆਪ ਦੇ ਵਿੱਚ ਲੜੀ ਜਾਂਦੇ ਹੋ, ਆਪ ਦੇ ਵਿੱਚ ਫੁੱਟ ਪਾਈ ਜਾਂਦੇ ਹੋ? ਧੜੰਮ ਚੌਧਰੀ ਚਮਚੇ ਬਣ ਕੇ ਆਪਾਂ ਆਪਣਾ ਪੰਜਾਬ ਬਰਬਾਦ ਕਰ ਲਿਆ ਯਾਰ। ਤੁਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਮਾੜੇ ਮਾੜੇ ਗੱਲਾਂ ਤੇ ਵਿਕ ਜਾਂਦੇ ਹੋ। ਆਹ bhagwant mann ਮੈਨੂੰ ਚੋਣ ਲੜਨ ਨੂੰ ਕਹਿੰਦਾ ਸੀਗਾ ਜਦੋਂ ਮੈਨੂੰ ਕਹਿੰਦਾ ਹੱਥ ਬਣਾ ਲਾ ਮੇਰਾ ਖਹਿੜਾ ਛੱਡ ਦੇ। ਕਾਂਗਰਸ ਮੈਨੂੰ ਐਮਪੀ ਦੀ ਚੋਣ ਦਿੰਦੀ ਸੀਗੀ, ਟਿਕਟ ਦਿੰਦੀ ਸੀ ਕਿ ਆ ਸੰਗਰੂਰ ਤੋਂ ਲੜ ਲਾ ਚੋਣ। ਤੁਸੀਂ ਆ ਮਾੜੀਆਂ ਮਾੜੀਆਂ ਹਿੱਤਾਂ ਖਾਤਰ, ਆ ਮਾੜੀਆਂ ਮਾੜੀਆਂ ਗਲੀਆਂ ਨਾਲੀਆਂ, ਤੁਹਾਡਾ ਪੈਸਾ ਇਹ, ਇਹ ਤੁਹਾਡਾ ਪੈਸਾ ਤੁਹਾਡੇ ਉੱਪਰ ਲੱਗ ਰਿਹਾ। ਇਹ ਆਪਦੇ ਘਰੋਂ ਪੈਸਾ ਦੇ ਰਹੇ ਨੇਗੇ, ਇਹ ਇਹ ਆਪਦੇ ਘਰੋਂ ਥੋੜ੍ਹੀ ਪੈਸਾ ਦੇ ਰਹੇ ਨੇ। ਤੁਹਾਡੇ ਪੈਸੇ ਨੂੰ ਇਹ ਲੁੱਟ ਕੇ ਖਾ ਗਏ। ਇਹ ਦੋ ਸੌ ਕਰੋੜ ਰੁਪਇਆ ਲੁੱਟ ਕੇ ਖਾ ਗਿਆ ਅਮਨ ਅਰੋੜਾ ਦੇ ਤੇ ਸਾਰੇ ਲੁੱਟ ਲੁੱਟ ਕੇ ਤੁਹਾਡੇ ਪੰਜਾਬ ਨੂੰ ਖਾ ਗਏ। ਕਿਹੜਾ ਨੂੰ ਤੁਸੀਂ ਐਮਐਲਏ ਬਣਾਈ ਫਿਰਦੇ ਹੋ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਤੁਸੀਂ ਇੱਕ ਮਿੰਟ ਖੜੋ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਇੱਕ ਮਿੰਟ ਬਾਪੂ ਜੀ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅੱਜ ਤੁਹਾਡਾ ਪੰਜਾਬ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ?
ਉਹ ਬਾਈ ਲੜਦੇ ਕਾਹਤੋਂ ਯਾਰ?
ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਕਰਨ ਲਈ ਆਇਆ ਕਿ ਉਸ ਬੁੱਢੇ ਜਰਨੈਲ ਨੂੰ ਬਚਾ ਲਈਏ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਬਚਾ ਲਈਏ, ਜਿਹਨੇ ਪੰਤਾਲੀ ਸਾਲ ਤੁਹਾਡੀ ਸਿਰ ਤੇ ਕੱਫਣ ਬੰਨ੍ਹ ਕੇ ਲੜਾਈ ਲੜੀ ਆ। ਅਨੇਕਾਂ ਜੇਲ੍ਹਾਂ, ਅਨੇਕਾਂ ਥਾਣੇ ਦੇਖੇ ਨੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੇ। ਅੱਜ ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੱਚੇ ਜਿਹੜੇ ਭਾਵੁਕ ਹੁੰਦੇ ਨੇ ਕਿ ਦਿਲ ਪਾੜਦਾ ਦਿਲ। ਤੁਸੀਂ ਹਜੇ ਵੀ ਸੱਤਾ ਦੇ ਵਿੱਚ ਬੈਠੇ ਪਾਰਟੀ ਨਾਲ ਗੱਲਾਂ ਕਰੀ ਜਾਂਦੇ ਹੋ, ਹਜੇ ਵੀ ਰਾਜਨੀਤੀ ਕਰੀ ਜਾਂਦੇ ਹੋ। ਦੱਸੋ ਕਿਹੜਾ ਤੁਹਾਡੇ ਪੰਜਾਬ ਦੀ ਲੜਾਈ ਲੜ ਰਿਹਾ? ਉਹ ਬੁੱਢਾ ਜਰਨੈਲ ਜਿਹਨੇ ਆਪਣਾ ਆਪ ਸਾਰਾ ਕੁਝ ਲੇਖੇ ਲਾਤਾ, ਆਪਣਾ ਸਰੀਰ ਸਾਰਾ ਲੇਖੇ ਲਾਤਾ ਤੁਹਾਡੇ, ਤੁਸੀਂ ਹਜੇ ਵੀ ਉਹਨਾਂ ਦੇ, ਆਪਾਂ ਹਜੇ ਵੀ ਉਹਨਾਂ ਦੇ ਚਮਚੇ ਬਣੇ ਖੜੇ ਹਾਂ। ਕਦੋਂ ਜਾਗੋਗੇ? ਕਦੋਂ ਪੰਜਾਬ ਦੀ ਲੜਾਈ ਲੜੋਗੇ? ਕਦੋਂ ਇਕੱਠੇ ਹੋਵੋਗੇ? ਤੁਹਾਨੂੰ ਸਾਰਿਆਂ ਨੂੰ ਪਾੜਤਾ ਇਹਨਾਂ ਨੇ। ਪਾੜ ਕੇ ਤੁਹਾਡੀ ਜਵਾਨੀ, ਤੁਹਾਡੀ ਜਵਾਨੀ ਬਰਬਾਦ ਹੋ ਗਈ, ਵਿਦੇਸ਼ਾਂ ਦੇ ਵਿੱਚ ਧੱਕੇ ਖਾਈ ਜਾਂਦੀ ਹੈ। ਤੁਹਾਡੇ ਨੌਜਵਾਨਾਂ ਰੋਜ਼ ਬਾਹਰ ਕਤਲ ਹੁੰਦੇ ਨੇਗੇ, ਨੌਜਵਾਨੀ ਪੰਜਾਬ ਛੱਡ ਛੱਡ ਕੇ ਜਾਈ ਜਾਂਦੀ ਆ। ਤੁਸੀਂ ਕਿਹੜੀਆਂ ਗੱਲਾਂ ਦੇ ਵਿੱਚ ਤੁਸੀਂ ਲੜੀ ਜਾਂਦੇ ਹੋ, ਮੈਨੂੰ ਦੱਸੋ। ਤੁਹਾਡੇ ਕੋਲੇ ਕੋਈ, ਤੁਹਾਡੇ ਕੋਲੇ ਕੋਈ ਲੜਨ ਵਾਲੇ ਲੋਕ ਆ? ਤੁਸੀਂ ਦੁਨੀਆ ਦੇ ਉੱਤੇ ਤੁਸੀਂ ਰਾਜ ਪਹਿਲਾਂ ਕੀਤਾ, ਤੁਸੀਂ ਲੜੇ ਹੋ ਇਸ ਦੇਸ਼ ਲਈ। ਉਹ ਤੁਹਾਨੂੰ ਰਾਜਨੀਤਿਕ ਪਾਰਟੀ ਨੇ ਧਰਮਾਂ ਦੇ ਵਿੱਚ ਪਾੜਤਾ, ਆਪਸ ਦੇ ਵਿੱਚ ਤਾਰ ਤਾਰ ਕਰਕੇ ਛਿੜਤਾ। ਉਹ ਤੁਸੀਂ ਦੁਨੀਆ ਤੇ ਰਾਜ ਕਰਨ ਵਾਲਾ ਸੂਬਾ, ਸਭ ਤੋਂ ਉਪਜਾਊ ਧਰਤੀ, ਉਹ ਤੁਸੀਂ ਆਹ ਬਰਬਾਦ ਹੋ ਗਏ। ਤੁਸੀਂ ਜਾ ਕੇ ਸਾਰੇ ਦੇਖ ਲਓ ਤੁਹਾਡਾ ਹਾਲਾਤ ਅੱਜ ਪੰਜਾਬ ਦੇ ਕੀ ਨੇਗੇ। ਦੱਸੋ, ਤੁਹਾਡੀ ਕਿਸਾਨੀ ਜਵਾਨੀ ਦੇ ਨੌਜਵਾਨੀ ਨਸ਼ਿਆਂ ਦੇ ਵਿੱਚ ਮਰ ਗਈ, ਚਿੱਟਾ ਲਿਆ ਕੇ ਇੱਥੇ ਖੜਾਤਾ। ਉਹ ਨੌਜਵਾਨ ਨੂੰ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਲੈ ਕੇ ਏਜੰਟ ਠੱਗੀ ਜਾਂਦੇ ਨੇ। ਤੁਹਾਡੇ ਸਕੂਲ ਕਾਲਜ ਸਾਰਾ ਕੁਝ ਤੁਹਾਡੇ ਪਾਣੀ ਬਰਬਾਦ ਹੋ ਗਿਆ। ਤੁਸੀਂ ਹਜੇ ਵੀ ਹਜੇ ਵੀ ਇਹ ਪਾਰਟੀ ਨਾਲ ਖਹਿੜਾ ਨਹੀਂ ਛੱਡਦੇ। ਮੈਂ ਕਹਿਣਾ ਚਾਹੁੰਦਾ, ਅੱਜ ਜਿਹੜੀ ਮਰਜ਼ੀ ਪਾਰਟੀ ਦੇ ਨਾਲ ਹੱਥ ਜਾ ਕੇ ਮਿਲਾ ਲਾ, ਇਹੀ ਸਾਰੇ ਦੇਖ ਲਓ ਕਿਵੇਂ ਪਾਣੀ ਵਾਂਗੂ ਵਹਿੰਦੇ ਨੇ, ਪਰ ਜ਼ਮੀਰ ਨਹੀਂ ਮੰਨਦੀ। ਤੁਹਾਡੀ ਲੜਾਈ ਆ, ਸਿਰ ਤੇ ਕੱਫਣ ਬੰਨ੍ਹ ਕੇ ਲੜਾਂਗੇ ਮੇਰੇ ਵੀਰੋ, ਮੇਰੇ ਭਰਾਵੋ। ਉਹ ਬਗਾਨੇ ਪੁੱਤਾਂ ਨੇ ਤੁਹਾਡਾ ਸ਼ੁਭਕਰਨ ਮਾਰਤਾ, ਉਹ ਤੁਹਾਡਾ ਸ਼ੁਭਕਰਨ ਨੌਜਵਾਨ ਗੋਲੀਆਂ ਮਾਰ ਕੇ ਮਾਰਤਾ। ਤੁਹਾਡੇ ਕਿਸਾਨ ਆਗੂਆਂ ਦੇ ਤਾਰ ਤਾਰ ਮੂਹਰੇ ਗੋਲੀਆਂ ਮਾਰ ਦੇਣਗੇ। ਉਹ ਕਿੰਨਿਆਂ ਦੀਆਂ ਨਿਗਾਹ ਬਾਗੀਆਂ। ਉਹ ਜਿਹੜੀ ਦਿੱਲੀ, ਜਿਹੜੀ ਦਿੱਲੀ ਦੇ ਉੱਪਰ ਝੰਡਾ ਤੁਸੀਂ ਬੁਲੰਦ ਕੀਤਾ ਹੋਵੇ, ਤੁਸੀਂ ਕੁਰਬਾਨੀਆਂ ਦਿੱਤੀਆਂ ਹੋਣ, ਉਹ ਦਿੱਲੀ ਤੁਹਾਨੂੰ ਬਾਰਡਰ ਨਹੀਂ ਟੱਪਣ ਦਿੰਦੀ। ਓਏ ਉਹ ਦਿੱਲੀ ਤੁਹਾਨੂੰ ਗਾਹਾਂ ਨਹੀਂ ਜਾਣ ਦਿੰਦੀ। ਤੁਸੀਂ ਕਿਹੜੀਆਂ ਗੱਲਾਂ ਦੇ ਵਿੱਚ ਪਾਰਟੀ ਦੀਆਂ ਗੱਲਾਂ ਕਰਦੇ ਹੋ?
ਤੁਸੀਂ ਹਜੇ ਵੀ ਉੱਥੇ ਜਾ ਖੜੇ ਹੋ। ਉਹ ਦਿੱਲੀ ਤੁਹਾਡੀ ਹੈ, ਭਾਰਤ ਦੇਸ਼ ਤੁਹਾਡਾ, ਪਰ ਤੁਹਾਡਾ ਦੇਸ਼ ਆ, ਤੁਸੀਂ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ, ਤੁਸੀਂ ਮਾਲਕ ਹੋ। ਪਰ ਇਹ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੇ। ਇਹ ਤੁਹਾਡੇ ਇਹਨਾਂ ਕਰਕੇ, ਤੁਹਾਡੇ ਫੁੱਟ ਕਰਕੇ ਹੈ, ਤੁਹਾਡੇ ਫੁੱਟ ਕਰਕੇ ਹੈ। ਪਹਿਲਾਂ ਆਪਾਂ ਰਾਜ ਕੀਤਾ ਤੇ ਹੁਣ ਵੀ ਆਪਾਂ ਆਪਣੀ ਕੌਮ ਨੇ, ਆਪਣੇ ਪੰਜਾਬ ਨੇ ਰਾਜ ਕਰਨਾ। ਪਰ ਆਪਣਾ ਮੂਲ ਪਛਾਣ ਲਓ ਨੌਜਵਾਨੋ। ਤੁਹਾਨੂੰ ਤੁਹਾਡੇ ਕੋਲੇ ਬੇਨਤੀ ਕਰਕੇ ਜਾਨਾ, ਮੂਲ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਸਾਡਾ ਸਿਧਾਂਤ, ਉਹਦੇ ਉੱਤੇ ਪਹਿਰਾ ਦੇ ਕੇ ਅਸੀਂ ਇਹ ਪੰਜਾਬ ਦੀ ਲੜਾਈ ਲੜਨੀ ਹੈ। ਅਸੀਂ ਆਪਣੀ ਸਿੱਖੀ ਦੀ ਗੱਲ ਕਰਨੀ ਹੈ, ਅਸੀਂ ਆਪਣੇ ਕੌਮ ਦੀ ਗੱਲ ਕਰਨੀ ਹੈ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰਨੀ ਹੈ, ਅਸੀਂ ਆਪਣੀ ਕਿਸਾਨੀ ਦੀ ਗੱਲ ਕਰਨੀ ਹੈ, ਅਸੀਂ ਆਪਣੇ ਪਾਣੀ ਦੀ ਗੱਲ ਕਰਨੀ ਹੈ, ਅਸੀਂ ਆਪਣੇ ਇਤਿਹਾਸ ਦੀ ਗੱਲ ਕਰਨੀ ਹੈ, ਅਸੀਂ ਆਪਣੀ ਬੋਲੀ ਦੀ ਗੱਲ ਕਰਨੀ ਹੈ। ਤੁਸੀਂ ਆਪਸ ਦੇ ਵਿੱਚ ਨਾ ਪਾਟੋ। ਮੈਂ ਤੁਹਾਡਾ ਮੈਂ ਤੁਹਾਡਾ ਆਪਣਾ ਤੁਹਾਡਾ ਬੱਚਾ, ਤੁਸੀਂ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾ ਕੇ ਲੈ ਕੇ ਆਏ ਹੋ। ਨੌ ਪਰਚੇ ਜ਼ਾਲਮ ਸਰਕਾਰ ਨੇ ਪਾਏ, ਮੇਰੀਆਂ ਭੈਣਾਂ ਤੱਕ ਨਹੀਂ ਬਖਸ਼ੀਆਂ। ਉਹ ਮੈਂ ਤੁਹਾਡੇ ਲਈ ਖੜਾ। ਇਸ ਕਰਕੇ ਤੁਸੀਂ ਹਜੇ ਵੀ ਮੈਨੂੰ ਕਿਤੇ ਨਾ ਕਿਤੇ ਤੁਸੀਂ ਮੈਨੂੰ ਹਜੇ ਵੀ ਮੇਰੇ ਤੋਂ ਕੋਈ ਸ਼ੰਕਾ ਕਰਦੇ ਹੋ। ਮੈਂ ਇਹ ਗੱਲ ਕਹਿਣਾ ਚਾਹਣਾ, ਮੈਂ ਜਿੱਥੇ ਮਰਜ਼ੀ ਨਾਲ ਕਿਤੇ ਆਹ ਲੱਖਾਂ ਰੁਪਇਆ ਮੈਂ ਏਜੰਟ ਤੋਂ ਕਮਾ ਲੈਂਦਾ, ਗੱਡੀਆਂ ਦੇ ਘਰੇ ਨਵੀਆਂ ਚਾਬੀਆਂ ਲੈ ਕੇ ਆਉਂਦੇ ਸੀ। ਪੰਜ ਰੁਪਏ ਸਾਬਤ ਕਰਦੇ, ਤੁਹਾਡੀ ਸੱਤ ਦੇ ਵਿੱਚ ਮੇਰਾ ਗਲ ਵੱਢ ਕੇ ਸਿੱਟ ਦਿਓ, ਮੇਰਾ ਗਲ ਵੱਢ ਕੇ ਸਿੱਟ ਦਿਓ, ਜੋ ਕਿ ਪੰਜ ਰੁਪਏ ਕਦੋਂ ਸਾਬਤ ਕਰਦੇ। ਤੁਹਾਡੀ ਲੜਾਈ ਆ ਨੌਜਵਾਨੀ ਦੀ ਲੜਾਈ, ਤੁਹਾਡੇ ਭਵਿੱਖ ਦੀ ਲੜਾਈ ਹਰ ਟਾਈਮ ਲੜ ਰਹੇ ਆ। ਇਸ ਕਰਕੇ ਮੇਰੇ ਭਰਾਵੋ, ਮੇਰੇ ਵੀਰੋ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀਆਂ ਲੈ ਕੇ ਆਇਆ ਕਿ ਹੁਣ ਆਪੋ ਆਪਣੇ ਵਖਰੇਵੇਂ ਦੂਰ ਕਰਕੇ, ਬਾਰੀਆਂ ਬੰਨ੍ਹ ਕੇ ਖਨੌਰੀ ਬਾਰਡਰ ਤੇ ਜੰਮ ਜਾਓ। ਆਉਣ ਵਾਲੇ ਸਮੇਂ ਦੇ ਵਿੱਚ ਕੀ ਆਗੂ ਫੈਸਲਾ ਲੈਂਦੇ ਨੇ। ਤੁਹਾਡਾ ਇਕੱਠ ਆਹ ਤੁਹਾਡਾ ਖੜਾ ਇਕੱਠ ਸਰਕਾਰ ਨੂੰ ਚੁੱਭ ਰਿਹਾ। ਤੁਹਾਡੀ ਆਹ ਹਾਜ਼ਰੀ ਹੈ ਨਾ ਜਿਹੜੀ ਤੁਸੀਂ ਆ ਚੱਲ ਕੇ ਆਏ ਹੋ, ਇਹ ਸਰਕਾਰ ਨੂੰ ਪਤਾ ਲੱਗੀ ਜਾਂਦਾ, ਪਤਾ ਲੱਗੀ ਜਾਂਦਾ ਸਰਕਾਰੀ ਟੋਟਾਂ ਨੂੰ ਕਿ ਭਾਨਾ ਉੱਤੇ ਖੜ ਕੇ ਲੋਕਾਂ ਨੂੰ ਲਾਮਬੰਦ ਕਰੀ ਜਾਂਦਾ, ਜਾਗਰੂਕ ਕਰੀ ਜਾਂਦਾ। ਇਹ ਤੁਹਾਡੀ ਜਿਹੜਾ ਇੱਥੇ ਤੁਸੀਂ ਪਹੁੰਚੇ ਨਾ ਇੰਨਾ ਇਕੱਠ, ਇਹ ਸਰਕਾਰ ਨੂੰ ਹਾਜ਼ਮ ਨਹੀਂ ਹੋ ਰਿਹਾ। ਤੁਹਾਡੀ ਇੱਥੇ ਆਏ ਦੀ ਹਾਜ਼ਰੀ ਲੱਗੀ, ਤੁਸੀਂ ਅੰਦੋਲਨ ਦੇ ਵਿੱਚ ਹਿੱਸਾ ਪਾਤਾ। ਤੁਸੀਂ ਜਿਹੜੇ ਮੈਨੂੰ ਸੁਣਨ ਆਏ ਹੋ, ਕਿਉਂਕਿ ਪਤਾ ਭਾਨੇ ਨੇ ਗੱਲ ਕਿਹੜੀ ਕਰਨੀ ਹੈ, ਬਾਗੀ ਗੱਲ ਕਰਨੀ ਹੈ, ਆਪਣੇ ਪੰਜਾਬ ਦੀ ਗੱਲ ਕਰਨੀ, ਆਪਣੀ ਧਰਤੀ ਦੀ ਗੱਲ ਕਰਨੀ, ਲੋਕਾਂ ਨੂੰ ਲਾਮਬੰਦ ਕਰਨਾ। ਸਾਰਿਆਂ ਨੂੰ ਚੁੱਭ ਰਹੀ ਹੈ ਇਹ ਗੱਲ। ਆਹ ਦੇਖੋ ਕਿਵੇਂ ਬਜ਼ੁਰਗਾਂ ਦੇ ਗੋਲੀਆਂ ਵੱਜੀਆਂ ਨੇ, ਕਿਵੇਂ ਅੱਥਰੂ ਗੈਸ ਵੱਜੇ ਨੇ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਆਪਾਂ ਇਕੱਠੇ ਹੋ ਕੇ ਲੜੀਏ। ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਕੱਲ ਨੂੰ ਦਸ ਵਜੇ, ਸਾਢੇ ਦਸ ਵਜੇ ਦਿੜਬੇ ਪਹੁੰਚ ਜਾਓ, ਜਿਨ੍ਹਾਂ ਕੋਲੇ ਆਪਣੇ ਸਾਧਨ ਨੇ। ਦਿੜਬੇ ਪਹੁੰਚ ਜਾਓ ਮੇਰੇ ਵੀਰੋ, ਮੇਰੇ ਭਰਾਵੋ। ਦਿੜਬੇ ਤੋਂ ਪਾਤੜਾਂ ਤੋਂ ਵੱਡਾ ਇਕੱਠ ਆਪਾਂ ਲੈ ਕੇ ਜਾਵਾਂਗੇ। ਆਉਣ ਵਾਲੇ ਦਿਨਾਂ ਵਿੱਚ ਮੈਂ ਸਾਰੇ ਪੰਜਾਬ ਦੇ ਵਿੱਚ ਜਾਣਾ। ਉਹ ਮੇਰਾ ਗਲ ਦੁਖਣ ਲੱਗ ਗਿਆ ਸਵੇਰ ਤੋਂ ਲੈ ਕੇ ਸ਼ਾਮ ਦੇ ਲਈ ਬੋਲਣ। ਮੈਂ ਕੋਈ ਵੋਟਾਂ ਮੰਗ ਰਿਹਾ? ਮੈਂ ਦੱਸੋ ਕੀ ਕਰ ਰਿਹਾ? ਮੈਂ ਚਾਹੁੰਦਾ ਕਿ ਸਾਡੀ ਨੌਜਵਾਨੀ ਸਾਡੀ ਲਾਮਬੰਦ ਹੋਵੇ, ਜਾਗਰੂਕ ਹੋਵੇ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਤੁਹਾਡੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕੱਲ ਨੂੰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰੀਆਂ ਬੰਨ੍ਹ ਕੇ ਆਪਾਂ ਅੰਦੋਲਨ ਦੇ ਵਿੱਚ ਜਾਣਾ, ਇਕੱਠੇ ਹੋਣਾ, ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੀ ਪੰਜਾਬ ਦੀ ਲੜਾਈ ਲੜਨੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਜਿਹੜੇ ਜਾਣੇ ਕੱਲ ਨੂੰ ਪਹੁੰਚਣਗੇ, ਹੱਥ ਖੜਾ ਕਰਕੇ ਦੱਸੋ ਕਿਹੜੇ ਕਿਹੜੇ ਪਹੁੰਚਣਗੇ?
ਸਾਰੀ ਜਾਵਾਂਗੇ, ਸਾਰੇ ਚੱਲਾਂਗੇ।
ਇੱਕ ਮਿੰਟ, ਹੁਣ ਇੱਕ ਗੱਲ ਆ, ਇੱਕ ਮਿੰਟ ਖੜ ਜਾਓ। ਹੁਣ ਉਸ ਬੁੱਢੇ ਜਰਨੈਲ ਦੀ ਚੜ੍ਹਦੀ ਕਲਾ ਲਈ ਇੱਕ ਜੈਕਾਰਾ ਛੱਡੂੰਗਾ। ਜੈਕਾਰੇ ਦਾ ਜਵਾਬ ਇੰਨੀ ਜ਼ੋਰ ਨਾਲ ਦੇਣਾ ਕਿ ਜਿੰਨਿਆਂ ਦੇ ਸਾਰਿਆਂ ਦੇ ਕੰਨਾਂ ਦੇ ਵਿੱਚ ਇਹ ਪਤਾ ਲੱਗੇ, ਜਿਹੜੇ ਕਿ ਸਾਡੇ ਵਿਰੋਧੀ ਨੇ, ਉਹਨਾਂ ਦੇ ਦੌਰੇ ਪੈਣ। ਮੈਂ ਜੈਕਾਰਾ ਛੱਡੂੰਗਾ, ਪੂਰੀ ਜ਼ੋਰ ਨਾਲ ਜੈਕਾਰੇ ਦਾ ਜਵਾਬ ਦੇਣਾ। ਸਾਡੇ ਬੁੱਢੇ ਜਰਨੈਲ ਦੇ ਲਈ ਆਪਾਂ ਚੜ੍ਹਦੀ ਕਲਾ ਦਾ ਜੈਕਾਰਾ ਛੱਡਣਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਅਸੀਂ ਭਾਨਾ ਸਿੱਧੂ ਦਾ ਜੋ ਟਾਈਮ ਕੱਢ ਕੇ ਆਪਾਂ ਨੂੰ ਜਗਾਉਣ ਵਾਸਤੇ ਆਏ, ਸਾਰੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ।
ਆ ਗਿਆ ਆ ਗਿਆ।
ਬਾਕੀ ਸਾਡੇ ਸਾਰੇ ਨਗਰ ਦਾ ਸਾਥ ਹੈ ਜੀ ਤੁਹਾਡੇ ਨਾਲ, ਜਗਜੀਤ ਸਿੰਘ ਡੱਲੇਵਾਲ ਜੀ ਨਾਲ, ਕਿਸਾਨ ਜਥੇਬੰਦੀਆਂ ਨਾਲ ਸਾਡਾ ਨਗਰ ਬਹੁਤ ਪਹਿਲਾਂ ਵੀ ਚੱਲਦਾ ਹੈ, ਹੁਣ ਵੀ ਜਿੱਥੇ ਕਹੋਗੇ ਉੱਥੇ ਹਾਜ਼ਰ ਹੋਵਾਂਗੇ। ਤੁਹਾਨੂੰ ਆਇਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਹੈ। ਹੋਰ ਜੇ ਕੋਈ ਗੱਲਬਾਤ ਮਾੜਾ ਮੋਟਾ ਰੌਲਾ ਵਾਲਾ ਹੋ ਗਿਆ ਤਾਂ ਅਸੀਂ ਮਾਫੀ ਚਾਹੁੰਦੇ ਹਾਂ।
ਨਹੀਂ ਨਹੀਂ, ਆਪਣੇ ਚਾਚੇ ਤਾਏ ਨੇ ਮੇਰੇ, ਸਾਰੇ ਹੀ ਮੇਰੇ ਚਾਚੇ ਤਾਏ ਨੇ। ਮੇਰਾ ਥੱਪੜ ਮਾਰ ਲਵਾਂ ਤਾਂ ਨਹੀਂ ਗੁੱਸਾ ਕਰਦਾ। ਮੇਰੇ ਸਾਰੇ ਤੁਸੀਂ ਭਰਾ ਹੋ। ਮੈਂ ਤੁਹਾਨੂੰ ਪਰ ਸ਼ੀਸ਼ਾ ਦਿਖਾਉਣਾ ਚਾਹੁੰਦਾ, ਮੈਂ ਤੁਹਾਨੂੰ ਸ਼ੀਸ਼ਾ ਦਿਖਾਉਣਾ ਚਾਹੁੰਦਾ, ਤੁਸੀਂ ਮੇਰੇ ਭਰਾ ਹੋ। ਮੈਂ ਤਾਂ ਕੋਈ ਕਿਸੇ ਚੀਜ਼ ਦੀ, ਮੈਂ ਜੇਲ੍ਹ ਦੀ ਪਰਵਾਹ ਨਹੀਂ ਕਰਦਾ। ਮੈਂ ਤਾਂ ਮਰ ਮਰ ਕੇ ਵੀ ਖੁਸ਼ ਹਾਂ, ਕਿਉਂਕਿ ਮੌਤ ਜੇ ਆ ਜੇ ਤਾਂ ਇਸ ਤੋਂ ਵਧੀਆ ਕੀ ਹੈ? ਇਹ ਪੰਜਾਬ ਦੇ ਲੋਕਾਂ ਲਈ ਜਾਗਰੂਕ ਕਰਦੇ, ਜੇ ਤੂੰ ਮੌਤ ਆ ਜੇ ਫਿਰ ਕੀ ਹੁੰਦਾ? ਆ ਜਾਣ ਤੇ ਮੌਤ। ਨਾ ਮੈਂ ਜੇਲ੍ਹ ਤੋਂ ਡਰਦਾ, ਨਾ ਮੈਂ ਥਾਣੇ ਡਰਦਾ। ਚੰਗਾ ਜੀ।
ਤੁਹਾਡੀ ਸਾਰੀ ਟੀਮ ਨੂੰ ਬੇਨਤੀ ਹੈ ਜੀ, ਚਾਹ ਦਾ ਲੰਗਰ ਤਿਆਰ ਹੈ, ਚਾਹ ਛਕ ਕੇ ਜਾਇਓ ਜੀ। ਭਾਨਾ ਜੀ, ਚਾਹ ਛਕ ਕੇ ਜਾਇਓ।